ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਰੋਜ਼ ਦੀ ਤਰ੍ਹਾਂ ਕਹਿ ਦਈਦਾ ਬਾਈ ਮੂੰਹ ਤੇ ਚੜਿਆ। ਤੇ ਵੈਸੇ ਨਾ ਯਾਰ ਕੱਲ ਆਪਾਂ ਨੂੰ ਕੰਮ ਪੈ ਗਿਆ ਥੋੜਾ ਜਿਹਾ ਜ਼ਰੂਰੀ ਤੇ ਆਪਣੇ ਗਵਾਂਢ 'ਚ ਸੀਗਾ ਪਾਠ ਹਨਾ, ਯਾਰ ਬੇਲੀ ਕੇ, ਤੇ ਅਖੰਡ ਪਾਠ ਦਾ ਪ੍ਰਕਾਸ਼ ਸੀਗਾ ਚੌਥੇ ਖੁਣੀ, ਹਾਂ। ਤੇ ਫਿਰ ਰਾਤ ਉੱਥੇ ਹੀ ਰਹੇ ਬਾਈ। ਕੀ ਹਾਲ ਆ ਬਾਈ? ਹੋਰ ਠੀਕ ਆ? ਪਰਸੋਂ ਦੀ ਰਾਤ ਜਾਨੀ ਤੇ ਤੁਹਾਨੂੰ ਪਤਾ ਫੇਰ ਸਵੇਰੇ ਕਿੱਥੋਂ ਉੱਠਿਆ ਜਾਣਾ ਸੀ ਬਾਈ ਹਨਾ। ਤੇ ਨਜ਼ਾਰਾ ਬੜਾ ਆਉਂਦਾ ਵੈਸੇ ਤੇ ਹਨਾ ਪਾਠ ਤੇ ਯਾਰ ਇਕੱਠੇ ਹੋ ਜਾਂਦੇ ਨੇ ਨਾਲ ਆਂਢ ਗੁਆਂਢ ਦੇ ਲੋਕ। ਪਹਿਲਾਂ ਸੀਗੀਆਂ ਯਾਰ ਇਹ ਚੀਜ਼ਾਂ ਨਾ ਬਾਹਲੀਆਂ ਸੀ ਪਹਿਲਾਂ ਤਾਂ, ਹੁਣ ਸਗੋਂ ਦੀ ਨਾ ਰੌਣਕ ਮੇਲਾ ਬਹੁਤ ਜਾਨੀ ਘਟੀ ਜਾਂਦਾ। ਜਦੋਂ ਇੱਕ ਇੱਕ ਘਰੇ ਪ੍ਰੋਗਰਾਮ ਹੋਣਾ ਤੇ ਚਾਰ ਪੰਜ ਘਰ ਨੇੜੇ ਤੇੜੇ ਸਾਰੀ ਗਲੀ ਗੁਆਂਢ ਵਾਲੇ ਇਕੱਠੇ ਹੋ ਜਾਣ ਤੇ ਐਨ ਰੌਣਕ ਮੇਲਾ ਲੱਗਾ ਹੋਣਾ। ਹੁਣ ਕੁਛ ਤਾਂ ਯਾਰ ਯਾਰ ਬੇਲੀ ਮੁੰਡੇ ਖੁੰਡੇ ਬਾਹਰ ਉੱਠ ਗਏ ਹਨਾ, ਤੇ ਉਹ ਬਾਕੀ ਊਂ ਵੀ ਸਾਂਝਾਂ ਜਿਹੀਆਂ ਘਟ ਗਈਆਂ ਜਿਵੇਂ ਅੱਗੇ ਸੀਗੀਆਂ। ਤੇ ਪਰ ਉਹ ਅੱਗੇ ਜਿਵੇਂ 40 40 50 50 ਬੰਦੇ ਯਾਰ, 35 35 40 40 ਬੰਦੇ ਊਂ ਹੀ ਫਿਰਦੇ ਹੋਣੇ। ਹੁਣ ਜਾਣੀ ਉਹ ਰੌਣਕ ਮੇਲਾ ਯਾਰ ਪਿੰਡਾਂ 'ਚ ਨਾ ਥੋੜਾ ਘਟਦਾ ਜਾਂਦਾ। ਬਾਕੀ ਆਪਦੀ ਆਪਦੀ ਰਾਏ ਜ਼ਰੂਰ ਦਿਓ ਵੀ ਤੁਹਾਡੇ ਪਿੰਡਾਂ ਦੇ ਵਿੱਚ ਵੀ ਬਈ ਐਂ ਕੰਮ ਆ ਕਿ ਆਪਣੇ ਜਿਵੇਂ ਸ਼ਹਿਰ ਦੇ ਨੇੜੇ ਆ ਗਿਆ ਪਿੰਡ ਕਿ ਲੋਕ ਜ਼ਿਆਦਾ ਸ਼ਹਿਰੀ ਹੋ ਗਏ ਜਾਂ ਕੀ ਹਿਸਾਬ ਕਿਤਾਬ ਆ ਨਾ। ਤੇ ਪਰ ਅੱਗੇ ਰੌਣਕ ਮੇਲਾ ਬਾਹਲਾ ਹੁੰਦਾ ਸੀ। ਅੱਜ ਤੋਂ ਜਦੋਂ 10 12 ਸਾਲ ਪਹਿਲਾਂ ਜਦੋਂ ਕਿਤੇ ਵਿਆਹ ਦਾ ਪ੍ਰੋਗਰਾਮ ਐਨ ਸਾਰੇ ਮੂਹਰੇ ਹੋ ਹੋ ਕੇ ਜਾਨੀ ਬਈ ਹੁੰਦੇ ਸੀਗੇ ਸਾਰੇ। ਤੇ ਹੁਣ ਥੋੜਾ ਇਹ ਚੀਜ਼ਾਂ ਦਾ ਜ਼ਰੂਰ ਫਰਕ ਪੈ ਗਿਆ ਬਾਈ। ਬਿੱਟੂ ਟਹਿਲਪੁਰਾ ਬਾਈ ਪਹਿਲਾ ਕਮੈਂਟ ਆ ਗਿਆ ਜੀ, ਹੋਰ ਭਰਾ ਠੀਕ ਠਾਕ ਜੀ? ਤੇ ਰਾਜ ਸਿੰਘ ਬੁੱਟਰ ਸਰੀ ਗੁੱਡ ਮਾਰਨਿੰਗ, ਲਖਵਿੰਦਰ ਸਿੰਘ ਡੇਰਾ ਬਾਬਾ ਨਾਨਕ, ਤੇ ਕੀ ਹਾਲ ਚਾਲ ਆ ਬਾਈ? ਤੇ ਬਾਈ ਆਲੂ ਵਾਲੀ ਵੀਡੀਓ ਨੂੰ ਇੰਨਾ ਕੁ ਪਿਆਰ ਦਿੱਤਾ ਬਾਈ ਵੀ ਜਾਨੀ ਆਲੂ ਦਾ ਹੀ ਸੀਜ਼ਨ ਚੱਲੀ ਜਾਂਦਾ ਹਨਾ, ਤੇ ਜੇ ਆਲੂਆਂ ਬਾਰੇ ਗੱਲਬਾਤ ਨਾ ਕਰੀਏ ਫਿਰ ਹੋ ਹੀ ਨਹੀਂ ਸਕਦਾ ਤੇ ਨਾ ਹੋਵੇ Pendu ਕਿੱਤਾ ਚੈਨਲ। ਤੇ ਫੇਸਬੁੱਕ ਤੇ ਬਾਈ ਦੀ ਵੀਡੀਓ ਬਣਾਈ ਬਠਿੰਡੇ ਵੀ ਕੀ ਹਿਸਾਬ ਕਿਤਾਬ ਰਹਿ ਸਕਦਾ ਆਲੂਆਂ ਵਾਲੀ ਵੀਡੀਓ ਇੰਨੀ ਤੁਸੀਂ ਯਾਰ ਸ਼ੇਅਰ ਕੀਤੀ, ਮਾਨਾ ਅੱਗ ਕੱਢਤੀ ਬਾਈ ਹਨਾ। ਤੇ ਉਹ ਹੁਣ ਆਲੂਆਂ ਬਾਰੇ ਜਾਣਕਾਰੀ ਹੋਰ ਆਪਾਂ ਨਾ ਡਿਟੇਲ ਦੇ ਵਿੱਚ ਦਿਆ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੇਟ ਰਹਿ ਸਕਦਾ ਬਾਈ। ਤੇ ਬਾਕੀ ਜਿਨ੍ਹਾਂ ਵੀਰਾਂ ਭਰਾਵਾਂ ਕੋਲੇ ਆਲੂ ਦਾ ਸਟਾਕ ਪਿਆ ਜੀ, ਜੇ LR ਆਲੂ ਹੈਗਾ ਤੇ ਉਹਨੂੰ ਵੇਚਣਾ ਚਾਹੁੰਦੇ ਆ ਤੇ ਖੇਤੋਂ ਹੀ ਚੱਕਿਆ ਜਾਊਗਾ ਸਿੱਧਾ ਤੁਹਾਡਾ ਆਲੂ। ਤੇ ਆਪਣੇ ਨੰਬਰ ਤੇ ਜਦੋਂ ਮਰਜ਼ੀ ਸੰਪਰਕ ਕਰ ਲਿਆ ਕਰੋ, 9832228000। ਯਾਨੀ ਇੱਕ ਆਰਡਰ ਜਿਹਾ ਆਇਆ ਪਿਆ ਬਾਈ ਆਪਾਂ ਨੂੰ ਯਾਰ, ਘੱਟੋ ਘੱਟ ਬਥੇਰਾ ਗੱਟਾ ਚਾਹੀਦਾ ਤੇ ਆਪਾਂ ਵਿਕਾ ਦਿਆਂਗੇ ਮਤਲਬ ਆਲੂ ਜੇ ਕਿਸੇ ਵੀਰ ਭਰਾ ਕੋਲੇ ਹੈਗਾ। ਪਰ ਇਸ ਟਾਈਮ ਹਲੇ ਮੈਂ ਉਹਨਾਂ ਨੂੰ ਆਖਿਆ ਸੀਗਾ ਵੀ ਮੈਂ ਕਿਹਾ ਬਾਈ ਤੁਹਾਡਾ ਰੇਟ ਘੱਟ ਆ, ਹਲੇ ਬਾਜ਼ਾਰ ਦਾ ਰੇਟ ਤੇਜ਼ ਆ ਤੇ ਹੋ ਸਕਦਾ ਵੀ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਜ਼ਾਰ ਦਾ ਰੇਟ ਕੀ ਰਹਿੰਦਾ, ਕਿਉਂਕਿ ਮੇਰਾ ਤਾਂ ਮਕਸਦ ਹੁੰਦਾ ਵੀ ਕਿਸਾਨਾਂ ਨੂੰ ਸਹੀ ਰੇਟ ਮਿਲੇ ਬਾਈ ਹਨਾ। ਭਾੜਾ ਕਿਰਾਇਆ ਕੰਪਨੀ ਦੇਣ ਨੂੰ ਤਿਆਰ ਆ ਸਾਰਾ ਕੁਝ, ਯਾਨੀ ਕਹਿੰਦੇ ਜਿੱਥੋਂ ਤੱਕ ਵੀ ਸਾਡੇ ਬਾਘੇ ਪੁਰਾਣੇ ਵੀ ਬਣੇ ਆ ਜੀ ਸਟੋਰ ਤਿਆਰ ਹੋਈ ਜਾਂਦੇ ਆ ਤੇ ਮੋਗਾ ਵੀ, ਦੋ ਏਰੀਏ ਦੇ ਵਿੱਚ ਨਾ। ਤੇ ਬਾਕੀ ਜੇ ਦੂਰੋਂ ਥੋੜਾ ਕਿਸਾਨ ਭਰਾ ਲਿਆਊਗਾ ਆਲੂ ਵਗੈਰਾ ਤੇ ਉਹਦਾ ਅਸੀਂ ਭਾੜਾ ਦੇਵਾਂਗੇ। ਤੇ ਰੇਟ ਰੂਟ ਬਾਕੀ ਕੱਲ ਨੂੰ ਅੱਜ ਕਨਫਰਮ ਕਰਨੇ ਵੀ ਕਿੰਨੇ ਨੇ। ਮੈਂ ਉਹਨਾਂ ਨੂੰ ਕਿਹਾ ਸੀ ਘੱਟ ਲਾਲ ਆਲੂ ਦਾ ਰੇਟ ਫਿਲਹਾਲ ਹਾਲੇ ਮੰਡੀਆਂ ਦੇ ਵਿੱਚ 600 ਦੇ ਨੇੜੇ ਤੇੜਾ ਬਾਈ ਹਨਾ।
ਤੇ ਖੇਤਾਂ ਚੋਂ ਚੱਕਣ ਵਾਲਾ ਜੇ ਆਮ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਹਾਲੇ 500 ਦਾ ਚੱਲੀ ਜਾਂਦਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਬਾਈ ਕੀ ਰੇਟ ਚੱਲੂਗਾ ਹਾਲੇ ਲਾਲ ਆਲੂ ਦਾ। ਤੇ ਰੇਟ ਵਧੂਗਾ ਬਾਈ ਚਿੱਟੇ ਆਲੂ ਦਾ 550 ਦੇ ਨੇੜੇ ਤੇ, 500, ਸੌਰੀ, 550 ਦਾ ਬਾਹਲਾ ਹੋ ਗਿਆ, 450 ਦੇ ਨੇੜੇ ਤੇ, 350 ਤੋਂ ਉੱਠ ਕੇ ਜਾਣੀ 400 ਦੇ ਨੇੜੇ ਤੇ ਹੋ ਗਿਆ ਜੀ। ਜਿਹੜਾ ਲਾਲ ਆਲੂ ਆ ਉਹ 600 ਤੇ ਫਿਰਦਾ ਹਾਲੇ। ਤੇ ਦੇਖਦੇ ਆ ਬਾਈ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਆਹ ਹਫਤਾ, ਆਹ 5-4 ਦਿਨ ਜਿਹੜੀ ਤੇਜ਼ੀ ਰਹਿ ਸਕਦੀ ਆਲੂ ਦੀ, ਕਿਉਂਕਿ ਪਟਾਈਆਂ ਇੱਕੋ ਦਮ ਰੁਕ ਗਈਆਂ ਸੀ। ਤੇ ਅੱਜ ਨਵੀਂ ਅਪਡੇਟ ਆਪਾਂ ਲਿਆਵਾਂਗੇ ਅੰਦਰੋਂ ਸਬਜ਼ੀ ਮੰਡੀ ਚੋਂ ਵੀ ਕੀ ਬਣਦਾ ਬਾਈ, ਹਨਾ। ਤੇ ਬਾਸਮਤੀ ਦੇ ਰੇਟ ਮਿੱਤਰੋ ਰਿਸਕ ਕੇ ਆ ਜੀ। ਤੁਹਾਨੂੰ ਆਖਿਆ ਸੀ ਸ਼ੁਰੂ ਦੇ ਵਿੱਚ ਉਦਣ ਵੀਡੀਓ ਦੇ ਵਿੱਚ live ਚ Tudi di boli ਤੇ ਵੀ ਬਈ ਬਾਸਮਤੀ ਦੇ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੇ ਆ। ਹਾਲਾਂਕਿ ਬਾਹਲੇ ਨਹੀਂ ਵਧੇਗੇ ਬਈ, 25-25, 30-30 ਰੁਪਈਏ ਤੇਜ਼ੀ ਆਈ ਆ ਹਰੇਕ ਚੀਜ਼ ਦੇ ਵਿੱਚ। ਤੇ ਪਰ ਉਹਦੇ ਕਰਕੇ ਜਿਹੜੀ ਤੇਜ਼ੀ ਆਈ ਆ ਨਾ, ਇਹਦੇ ਕਰਕੇ ਫੇਰ ਜਾਣੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਬਥੇਰੀ ਆਉਣ ਲੱਗ ਗਈ ਬਈ। ਜਾਣੀ ਜਿੱਥੇ 10-10, 12-12 ਹਜ਼ਾਰ ਦੀ ਆਮਦ ਰਹਿ ਗਈ ਸੀ ਨਾ ਗੱਟੇ ਦੀ ਭਰਨ ਦੀ, ਉੱਥੇ ਹੁਣ ਮੁਕਤਸਰ ਮੰਡੀ ਦੇ ਵਿੱਚ ਕੱਲ੍ਹ ਜਾਣੀ 20,000 ਗੱਟਾ ਫੇਰ ਭਰਿਆ ਗਿਆ ਬਈ ਬਾਸਮਤੀ ਦਾ। ਤੁਸੀਂ ਲਾ ਲਓ ਹਿਸਾਬ ਕਿਤਾਬ। ਬਾਕੀ ਹੋਰ ਜਾਣਕਾਰੀ ਲੈਣੀ ਹੁੰਦੀ ਆ ਤੇ ਗਰੁੱਪ ਬਣਿਆ। ਹੋਰ ਭਰਾ ਕੀ ਹਾਲ ਆ ਬਾਈ? ਠੀਕ ਆ ਭਰਾ? ਵਧੀਆ ਜੀ, ਵਧੀਆ, ਵਧੀਆ, ਵਧੀਆ ਬਾਈ। ਤੇ WhatsApp ਤੇ ਬਾਈ ਗਰੁੱਪ ਬਣਿਆ, ਜੁਆਇਨ ਕਰ ਸਕਦੇ ਆ ਜੀ, ਹਨਾ। ਡੇਲੀ ਦੇ ਰੇਟ ਆਉਂਦੇ ਰਹਿੰਦੇ ਆ। ਬਾਈ ਆਪਾਂ ਤਾਂ ਨਹੀਂ ਰੱਖੀ ਬਾਸਮਤੀ?
ਰੱਖੀ ਵੀਰੇ।
ਘਰੇ ਬਾਈ ਕਿਹੜੀ ਆ?
ਘਰੇ ਪਈ 17-18 ਦੀ।
ਚਲੋ, ਕੱਲ੍ਹ ਤੇ ਪਰਸੋਂ ਦੋ ਕੁ ਦਿਨ ਥੋੜ੍ਹਾ ਆਈ ਤੇਜ਼ੀ।
ਹਾਂ।
25-30 ਰੁਪਈਏ ਦੀ ਹੈ ਨਾ, ਉਹਦੇ ਕਰਕੇ ਥੋੜ੍ਹਾ ਮਾਲ ਆ ਫੇਰ ਵਧ ਗਿਆ ਮੰਡੀਆਂ 'ਚ।
ਵਧ ਗਿਆ, ਵਧ ਗਿਆ।
<laughs> ਜਿੱਥੇ ਮਤਲਬ ਵੀ 8-10 ਹਜ਼ਾਰ ਗੱਟਾ ਭਰਿਆ ਜਾਂਦਾ ਸੀ ਆਮ ਮੰਡੀਆਂ 'ਚ, ਹੁਣ ਕੱਲ੍ਹ 20,000 ਗੱਟਾ ਫੇਰ ਮੁਕਤਸਰ ਮੰਡੀ 'ਚ ਭਰਿਆ ਗਿਆ। ਉਹੀ ਜਾਣਕਾਰੀ ਦੇਈ ਜਾਂਦੇ ਵੀ ਜਦੋਂ ਮਾੜਾ ਜਿਹਾ 15-20 ਦੇ ਵੱਧ ਉਦੋਂ ਹੀ ਚੱਕ ਦਿੰਦੇ ਕੰਮ, ਹਨਾ। ਹਲੇ ਬਾਈ ਮਤਲਬ ਵੀ ਰੇਟ ਚਲੋ ਵਧਿਆ, ਉਹ ਵਪਾਰ ਮੇਰੇ ਹਿਸਾਬ ਨਾਲ ਹੋ ਸਕਦਾ ਹੋਰ ਖੁੱਲ੍ਹ ਜੇ ਤੇ ਗੱਲਬਾਤ ਹਲੇ ਹੋਰ ਚੱਲੀ ਜਾਂਦੀ ਹੈ। ਜੇ ਵਪਾਰ ਤੇਜ਼ ਹੁੰਦਾ ਤੇ ਹੋ ਸਕਦਾ ਹੋਰ ਤੇਜ਼ੀ ਆ ਜੇ ਬਈ, ਹਨਾ। ਤੇ ਫਿਲਹਾਲ ਜਿਹੜੀ 25-25, 30-30 ਰੁਪਈਏ ਕਿਤੇ ਕਿਤੇ ਦਾ ਕਈ ਕਈ ਵੈਰਾਈਟੀਆਂ ਮਗਰ 50, 60-60, 70-70 ਵੀ ਤੇਜ਼ੀ ਆਈ ਆ ਬਈ, ਹਨਾ, ਦੋ ਦਿਨਾਂ ਦੇ ਵਿੱਚ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਜੀ ਵੀ ਜਿਹੜਾ ਮੁੱਛਲ ਝੋਨਾ 1401, ਉਹਦੇ 'ਚ ਵੀ ਸੁਧਾਰ ਹੋਇਆ ਜ਼ਰੂਰ। ਜਿੱਥੇ ਉਹ ਪਹਿਲਾਂ 3100, 3150 ਤੇ ਡਿੱਗ ਪਿਆ ਸੀ ਨਾ ਆ ਕੇ, 3250, 3200 ਦੇ ਨੇੜੇ ਤੇੜੇ ਜਿਹੜਾ ਹੁਣ ਮੁੱਛਲ ਝੋਨੇ ਦਾ ਰੇਟ ਹੋ ਗਿਆ, ਜਾਣੀ 50-50, 60-60 ਰੁਪਈਏ ਵਧ ਗਿਆ। ਤੇ ਜਿੱਥੇ ਹੁਣ 17 18 ਇੱਕੋ ਦਮ ਥੱਲੇ ਨੂੰ ਡਿੱਗੀ ਜਾਂਦੀ ਸੀ, ਡਿੱਗੀ ਜਾਂਦੀ ਸੀ, ਡਿੱਗੀ, ਉਹ ਵੀ ਕਿਤੇ ਨਾ ਕਿਤੇ ਰੁਕ ਕੇ ਆ ਕੇ ਹੁਣ ਜਾਣੀ 3250, 3300 ਤੇ ਆ ਗਈ ਬਾਈ। ਬਾਈ ਦੀ 3100 ਨੂੰ ਵੀ ਯਾਰ ਜਾਣੀ ਵਿਕਣ ਲੱਗ ਗਈ ਸੀ ਉਹ। ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਹੋਰ ਸੁਧਾਰ ਹੋ ਜੇ। ਤੇ ਬਾਕੀ ਦੇਖਦੇ ਆਂ ਬਾਈ ਰੇਟ ਜਿਹੜੇ ਕੀ ਰਹਿੰਦੇ ਆ ਜੀ। ਤੇ ਆਲੂ ਦਾ ਬਾਜ਼ਾਰ ਤੁਹਾਨੂੰ ਦੱਸ ਹੀ ਦਿੱਤਾ ਨਾ। ਬਾਕੀ ਅੱਜ ਜਿਹੜੀ ਵੀਡੀਓ ਆਉਣੀ ਆ ਆਲੂਆਂ ਤੇ ਸਪੈਸ਼ਲ, ਉਹ ਪਾਵਾਂਗੇ, ਅਪਲੋਡ ਕਰਾਂਗੇ। ਤੇ ਸਬਜ਼ੀ ਮੰਡੀ ਦੇ ਰੇਟ ਵੀ ਵੀਰੋ ਅੱਜ ਵਿਖਾਵਾਂਗੇ ਬਾਈ। ਸੁਖਚੈਨ ਸਿੰਘ ਵੀਰ ਕੀ ਹਾਲ ਚਾਲ ਆ? ਸੁਖਵਿੰਦਰ ਸਿੰਘ ਕਲੇਰ, ਜਗਦੀਸ਼ ਸਿੰਘ ਬਿੱਟੂ ਟੈਲਰ, ਪ੍ਰਿਤਪਾਲ ਸਿੰਘ ਵੀਰ ਕੀ ਹਾਲ ਚਾਲ ਹੈ ਜੀ? ਤੇ ਬਲਦੇਵ ਸਿੰਘ ਸੰਧਵਾਂ। ਤੇ ਬਾਕੀ ਇਹ ਜਿਹੜਾ ਆਲੂਆਂ ਦਾ ਰੇਟ ਦੱਸਿਆ ਮੈਂ, ਇਹ ਸੀਗਾ ਪਰਸੋਂ ਦਾ ਰੇਟ ਬਾਈ। ਕੱਲ੍ਹ ਕੀ ਹੋਇਆ ਬਾਜ਼ਾਰ ਦੇ ਵਿੱਚ ਤੇ ਅੱਜ ਕੀ ਹੋਇਆ, ਹਨਾ, ਇਹ ਦੋ ਦਿਨਾਂ ਦੀ ਵੀਡੀਓ ਅੱਜ ਆਊਗੀ ਬਾਈ। ਤੇ ਕਿਉਂਕਿ ਇਹ ਪਰਸੋਂ ਦੇ ਰੇਟ ਮੈਂ ਦੱਸੀ ਨਾ, ਜਿੱਦਣ ਬਠਿੰਡੇ ਵੀਡੀਓ ਬਣਾਈ ਸੀ ਬਾਈ।
ਤੇ ਉਦਣ ਆਲੂ 'ਚ ਸੁਧਾਰ ਜ਼ਰੂਰ ਹੋਇਆ ਸੀਗਾ। ਤੇ ਉਹਨਾਂ ਨੇ ਵੀ ਆਖਿਆ ਸੀ, ਮਤਲਬ ਵਪਾਰੀ ਨੇ ਵੀ, ਕਹਿੰਦੇ ਆਹ ਹਫਤਾ ਤੇਜ਼ੀ ਬਣ ਸਕਦੀ ਹੈ ਕਿਉਂਕਿ ਪਟਾਈਆਂ ਰੁਕ ਗਈਆਂ। ਤੇ ਜੇ ਮਿੱਤਰੋ ਪਟਾਈਆਂ ਫਿਰ ਦੁਬਾਰੇ ਫੁੱਲ ਸ਼ੁਰੂ ਹੁੰਦੀਆਂ ਤੇ ਹੋ ਸਕਦਾ ਰੇਟ ਫੇਰ ਥੱਲੇ ਆਵੇ। ਹੁਣ 2 ਦਿਨਾਂ ਦੇ ਵਿੱਚ ਕੀ ਹੋਇਆ ਬਈ, ਕਿੰਨੀਆਂ ਕੁ ਪਟਾਈਆਂ ਹੋਈਆਂ ਆਲ ਓਵਰ ਪੰਜਾਬ ਦੇ ਵਿੱਚ, ਜਾਂ ਗੱਲ ਕਰੀਏ ਜਿੱਥੋਂ ਆਲੂ ਆਉਂਦਾ ਹਨਾ, ਤੇ ਕੀ ਹਿਸਾਬ ਚੱਲਿਆ, ਉਹ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ ਅੱਜ ਆਪਾਂ। ਤੇ ਬਾਕੀ ਅੱਜ ਤੂੜੀ ਤੇ ਵਾਪਸ ਆ ਜਾਈਏ ਤੇ ਗੱਲਬਾਤ ਕਰ। ਹੋਰ ਬਾਈ ਕੀ ਹਾਲ ਚਾਲ ਆ ਭਰਾ, ਠੀਕ ਆ? ਮੈਂ ਕਿਹਾ ਦੋ ਚਾਰ ਨਾ ਗੱਲਾਂ ਬਾਤਾਂ ਕਰ ਲਈਏ। ਹੋਰ ਕੇਵਲ ਠੀਕ ਆ? ਸਹੀ ਆ। ਅੱਜ ਨਹੀਂ ਮਾਈ ਆਟਾ ਖਿਲਾਰ ਕੇ ਗਈ ਹੈ ਨਾ, ਅੱਜ ਠੀਕ ਆ। ਅੱਗੇ ਕੋਰਾ ਜਿਹਾ ਪੈਂਦਾ ਹੁੰਦਾ ਮੈਂ ਕਿਹਾ।
ਤੇ ਚਾਦਰ ਸੀਗੀ ਅੱਜ।
ਹਾਂ। ਕੀ ਹਾਲ ਹੈ ਜੀ, ਹੋਰ ਠੀਕ ਹੈ ਜੀ?
ਮਹਾਰਾਜ ਜੀ।
ਵਧੀਆ ਵਧੀਆ।
ਆਪਣੀਆਂ ਬਾਈ।
ਹਾਂ ਹਾਂ, ਕੇਵਲ।
ਕੱਲ ਨੂੰ ਨਿਕਲੂਗੀ ਵਿੱਚੋਂ
ਮਾੜੀ ਮੋਟੀ ਨਿਕਲੂਗੀ, ਐਵੇਂ ਤੈਨੂੰ ਕਹਿੰਦਾ ਵੀ ਸਾਰੀ ਨਿਕਲਦੀ ਨਹੀਂ ਬਾਹਰ ਯਾਰ, ਉੱਤੋਂ ਚੋਆ ਪੈ ਗਿਆ ਸੀ ਹੈ ਅੰਦਰ ਦੀ, ਅੰਦਰ ਦੀ।
ਹੈ ਅੰਦਰ ਦੀ ਬਾਹਰ ਦੀ। ਤੂੜੀ ਅੰਦਰ ਦੀ ਆਈ, ਮਾੜੀ ਮੋਟੀ ਲਾਗ ਆਊਗੀ,
ਹਾਂ, ਐ ਨਾ ਸਾਰੀ
ਹਾਂ
ਬਾਹਲੀ ਨਾ ਆਵੇ।
ਨਿਕਲਦੀ ਨਹੀਂ ਭਰਾ ਵਿੱਚ। ਹਾਂ,
ਸਭ ਤੋਂ ਬਾਅਦ ਆ ਤੁਸੀਂ ਮੁੰਡਾ ਦੇਖ ਸਕਦੇ ਬਾਈ ਦਾ,
ਬੋਲੋ ਜੀ ਬੋਲੋ।
ਹਾਂ ਰੂਪ
ਕਿਉਂਕਿ ਬਾਈ ਆਪਾਂ ਤਾਂ ਅੱਜ ਕਿਸੇ ਕੰਮ ਲਈ ਆਏ ਸੀ, ਤਾਂ ਕਰਕੇ ਵੀਡੀਓ ਪਾ ਲੱਗੇ ਬਾਈ।
ਅਗਲਾ ਕਹਿੰਦਾ ਖਣੀ ਯਾਰ ਮੁੜ ਕੇ ਦੱਸਿਆ ਨਹੀਂ
Pendu
ਤੂੰ
ਕਿ ਨਹੀਂ
ਕਿੱਤਾ ਚੈਨਲ ਤੇ ਤੁਸੀਂ ਜਿਹੜੀ ਵੀਡੀਓ
ਬੋਲੀ ਨਾ ਭਲਾ ਦੀ
ਆ ਸੋਚਿਆ।
ਜਦੋਂ ਨਹੀਂ ਸੀ ਆਪਾਂ ਤੈਨੂੰ।
ਇਹ ਆ ਜੀ ਕੇਵਲ ਸਿੰਘ ਜਿਹੜੇ ਬੋਲੀ ਲਾਉਂਦੇ ਹਨ।
ਬੋਲੋ ਬੋਲੋ।
ਤੇਰੀ ਘਾਟ।
ਕੀ ਗੱਲ ਹੈ, ਬੜਾ ਹਿਸਾਬ ਕਰਦਾ ਪਹਿਲਾਂ। ਬੋਲ ਯਾਰ।
ਚਲੋ ਚਲੋ, ਦੇਖੀ ਮੇਰਾ ਸਾਹਮਣੇ ਦੇਖੀ ਮੈਂ
ਚਲੋ ਬਾਈ, 200 ਰੁਪਏ ਤੋਂ ਚੱਲ ਗਿਆ।
200 ਰੁਪਿਆ, 200 ਰੁਪਿਆ, 200 ਰੁਪਿਆ, 200 ਰੁਪਿਆ, 200 ਬੋਲਣਾ ਬਾਈ ਕਿਨੇ? ਹਾਂਜੀ, ਕਿੱਥੇ ਜਾਣੀ ਬਾਈ? ਵੱਡੀ ਪੰਜ ਕਿਨੇ ਜਾਏਗਾ?
ਨਹੀਂ ਯਾਰ, ਪੰਜ ਕਰੇ
ਉਹ ਜਾ ਬੜਾ ਮਿੰਟ ਲੱਗੀ
ਨੇੜੇ ਹੀ ਆ।
ਖਾਲੀ ਤੁਰੀ ਆ ਔਰਲੀ।
ਔਰਲੀ ਪੰਜ ਕਰੇ। ਹਾਂ ਹਾਂ, ਔਰਲੀ ਜਾ ਚੱਲ ਵੜਾਂਗੇ
5 ਰੁਪਏ, 205 ਰੁਪਏ, 5 ਰੁਪਏ ਬੋਲਣਾ ਬਾਈ ਕਿਨੇ?
ਨਹੀਂ ਮੰਦੀ ਚੱਲ ਚੱਲ ਚੱਲ।
205। ਉਹ ਤੇਰੀ ਚੀਜ਼ ਆ ਬਾਈ।
ਚੱਕ ਬਾਈ, ਰੇਟ ਜਮਾਂ ਹੀ ਪਹਿਲੀ ਟਰਾਲੀ ਦਾ ਥੱਲੇ ਆ ਗਿਆ, 200 ਤੇ 5 ਰੁਪਈਏ ਹੀ ਰਹਿ ਗਿਆ ਮਿੱਤਰੋ। ਤੇ ਗਾਹਕ ਹੈ ਨਹੀਂਗਾ ਮੰਡੀ ਦੇ ਵਿੱਚ। ਬਲਕਰਨ ਚਹਿਲ ਵੀਰ ਕੀ ਹਾਲ ਚਾਲ ਹੈ ਜੀ? ਬਿੱਕਰ ਸਿੰਘ ਭਾਈ ਕੀ ਹਾਲ ਚਾਲ ਆ ਬਾਈ? ਸਾਫ ਇੱਥੇ ਦੀ ਦਾ ਕਿ ਇੱਥੇ ਦੀ ਦਾ? ਜਿਵੇਂ ਡਾਕਟਰ ਨੀ ਬਿਠਾ ਕੇ ਕੁਰਸੀ ਤੇ ਕਹਿੰਦੇ ਹੁੰਦੇ ਵੀ ਸੀਸਾ ਜਿਹਾ ਬਦਲ ਕੇ, ਲੈਂਜ ਬਦਲ ਕੇ, ਇੱਥੇ ਸਾਫ ਦੀਦਾ ਕਿ ਇੱਥੇ, ਹੁਣ ਦੱਸੋ।
ਆ ਜਾਵੜੂਗੀ ਬੋਲ। 200 ਰੁਪਿਆ, 200 ਰੁਪਿਆ, 200, 200 ਰੁਪਿਆ, 5। ਕਿੱਥੇ ਜਾਣੀ ਹੈ? ਹਾਂ ਜਾਏਗਾ ਬਈ, ਕਿਹਦੀ ਡਲੀ ਹੈ? ਜਾਏਗਾ ਫਿਰ ਹੈ? ਉਹ ਰੇਟ ਤਾਂ ਭਰਾਵਾ ਬੋਲੂਗਾ ਫੇਰ ਹੀ ਬੋਲੀ ਉਵੇਂ ਦਊਗਾ ਉਹ।
ਬੋਲੂਗਾ ਉਹ ਆ ਵਾਜੂਗਾ।
ਹੈ 10 ਰੁਪਏ ਜੀ, 15 ਰੁਪਏ ਜੀ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 235 ਰੁਪਏ, 40 ਰੁਪਏ, 40 ਰੁਪਏ, 240 ਰੁਪਏ, 45 ਰੁਪਏ, 45, 250 ਰੁਪਿਆ, 54, 255 ਰੁਪਏ ਬੋਲਾਂ ਬਾਈ ਕਿਨੇ? 255।
255 ਰੁਪਏ ਰੇਟ ਮਿੱਤਰੋ ਥੱਲੇ ਆ ਗਿਆ ਜੀ ਬਾਈ। ਟੋਟਲ ਮਿਲਾ ਕੇ ਤੂੜੀ ਵੀ ਵਧੀਆ ਸੀਗੀ, ਐਨ ਰੰਗ ਚਿੱਟਾ ਸੀ, ਦੁੱਧ ਵਰਗਾ ਰੰਗ ਚਿੱਟਾ ਸੀਗਾ, ਵਧੀਆ। ਤੇ 255 ਰੁਪਏ ਜਿਹੜਾ ਮਿੱਤਰੋ ਅੱਜ ਰੇਟ ਚੱਲੀ ਜਾਂਦਾ। ਸਿਸਟਰ ਰਿਐਕਸ਼ਨ, ਗੁੱਡ ਮਾਰਨਿੰਗ ਵੀਰ ਜੀ, ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਠਾਕ ਜੀ, ਚੜ੍ਹਦੀ ਕਲਾ ਜੀ। ਆਜੋ ਕਰਾਂ ਦੀ ਤੀਜੀ ਟਰਾਲੀ ਵਹਿਣੇ ਆ ਬਾਈ।
ਆ ਬੋਲੋ ਜੀ। ਹਾਂਜੀ।
ਬੋਲਦੇ 250।
250, 55, 60, 65, 70, 75, 80, 85, 90, 95, 300, 5, 10, 15, 315 ਬੋਲਾਂਗੇ ਨਾ? 320 ਰੁਪਏ, 320 ਬੋਲਦਾ ਕੋਈ? 320 ਰੁਪਏ।
ਲੈ ਬਈ ਆ ਤੂੜੀ ਸਿਰਾ ਜਾਨੀ 320 ਰੁਪਏ ਜਾਨੀ ਨੇ ਸਿਰਾ ਰੇਟ ਬਣਾਤਾ ਬਾਈ। ਹੁਣ ਆਪਾਂ ਵੀ ਲਿਖ ਦਾਂਗੇ ਉੱਤੇ ਵੀ ਅੱਜ ਦਾ ਸਿਰਾ ਰੇਟ ਜਾਨੀ 320 ਹੁਣ ਤੱਕ ਦਾ ਬਾਈ, ਇਹ ਹੁਣ ਤੱਕ ਦਾ ਬਾਈ ਵਾਲੇ। ਬਾਕੀ ਨਗ ਬਥੇਰੇ ਖੜੇ ਵਾਲੇ, ਦੇਖਦੇ ਆ ਰੇਟ ਜਿਹੜਾ 320 ਤੋਂ ਬਾਈ ਵਾਧਾ ਕਿ ਨਹੀਂ ਭਰਾ। 320 ਰੁਪਏ ਲਿਖ ਦਈਏ ਬਾਈ ਇਹ ਚੱਕੋ ਭਰਾ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਹਾਂ, ਇਹ ਸਾਹਮਣੇ ਹੀ ਚਾਹੁੰਦਾ ਯਾਰ ਦੋਨਾਂ ਪਿੰਡਾਂ ਦੇ। ਨਹੀਂ ਨਹੀਂ।
ਹੋਰ ਫਿਰ ਮਾਨ ਸਾਹਿਬ ਸੈੱਟ ਆ?
ਬੋਲੀ 50 ਰੁਪਏ ਤੋਂ ਦੇ ਦਿਓ।
ਚੱਕ ਬੋਲੇ, ਵਧੀਆ ਵਧੀਆ ਵਧੀਆ, ਸਾਰਾ ਕੁਝ ਵਧੀਆ ਹੀ ਆ। ਆਹ ਰੇਟ ਤੇ ਸਾਰਾ ਵਧੀਆ ਕਿ ਨਹੀਂ ਰੂਪ? ਹਾਂ ਸਹੀ ਹੈ।
ਵਧੀਆ ਨਾ ਭਾਅ ਬਾਈ ਜੀ। ਆ ਕਿਹਦੀ ਆ ਬਾਈ?
ਲੈ ਵੀ ਚੌਥਾ ਨਗ ਦੇਖਦੇ ਆ ਵੀ ਕੀ ਰੇਟ ਜਾਂਦਾ।
ਆਇਆ ਠੀਕ ਆ। ਇਹ ਤੀਜਾ ਹੈ।
ਅੰਦਰ ਦੀ ਆ ਜੀ। 270 ਰੁਪਏ, 70 ਰੁਪਏ।
ਮੇਰੀ ਹੈ।
ਇੱਧਰ ਆ ਜੀ।
75 ਕਰ ਲੈ।
75, 80, 85, 90, 95, 300, 5, 10, 310 ਬੋਲਾਂਗੇ ਨਾ?
85, 95, 5,
310 ਰੁਪਏ।
ਲੈ ਬਈ ਆਹ ਹੋ ਗਈ 310 ਰੁਪਏ। 320 ਪਹਿਲਾਂ ਵੀ ਕੀ ਆ ਜੀ, 310 ਰੁਪਏ ਜਿਹੜੀ ਹੁਣ ਵਹਿ ਗਈ ਆ ਤੂੜੀ। ਤੇ ਆਜੋ ਕਰਾ ਦੀ ਅਗਲੀ ਟਰਾਲੀ ਵੇ। ਤੇ ਗੁਰਭੇਜ ਸਿੰਘ ਬਾਈ ਕੀ ਹਾਲ ਚਾਲ ਆ? ਮਨੀਤ ਸਿੰਘ 0001 ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ ਜੀ।
ਖਾਲੀ ਥੋੜੀ ਆ ਬਾਈ ਕਿ ਨਹੀਂ?
ਹਾਂ ਹਾਂ, ਦੇਵਾਂਗੇ ਨਹੀਂ ਖਾਲੀ ਪਰਚੀ। ਕੋਈ ਨਹੀਂ ਕਿੱਥੇ ਲਿਜਾਣੀ ਕਿੱਥੇ ਹੈ ਬਾਈ? ਇਹ ਆਪਾਂ ਬਾਈ ਫੇਰ ਮਨ ਚੌਂਕ ਦੇ ਅਗਲੇ ਪਾਸੇ ਲਾਉਣੀ ਨਾਲ ਚੱਲਣਾ ਕੰਡਾ ਕਰਾਉਂਦੇ ਬਾਹਰ ਦੀ ਹੈ, ਅੰਦਰ ਦੀ ਹੈ ਯਾਰ। ਹੈ
ਰੰਗ ਇਦਾਂ ਨਹੀਂ ਹੈ।
ਬਾਈ ਤੂੜੀ ਅੰਦਰ ਦੀ ਹੈ, ਰੰਗ ਹੈ ਜਾਂ ਵੇਖ ਕੇ ਬੋਲੀ ਦੋ ਬਾਈ, ਗਿੱਲੀ ਗੁੱਲੀ ਤਾਂ ਨਹੀਂ? ਹਾਂਜੀ ਬੋਲੋ। ਹਾਂ ਫੌਜੀਆ ਕਿੱਧਰ ਗਿਆ? ਬੋਲਦਾ ਬਾਈ ਇੱਥੇ ਕੋਈ ਨਹੀਂ ਬੋਲਦਾ ਬਈ ਕਾਕਾ।
ਚਲੋ ਫਿਰ ਅੱਗੇ।
ਆ ਕਿਹਦੀ ਆ ਬਾਈ?
ਅੰਦਰ ਦੀ ਕਿੱਥੇ ਸੀ?
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਆ ਅੰਦਰ ਦੀ।
270 ਰੁਪਏ। ਪੰਜ ਨਹੀਂ ਜਾਏਗਾ ਬਾਈ। 75 ਰੁਪਏ, 80 ਰੁਪਏ, 85, 90, 95, 300, 300 ਬੋਲਾਂਗੇ ਨਾ। 300 ਰੁਪਏ ਗਊਸ਼ਾਲਾ।
ਲਓ ਬਾਈ, 300 ਰੁਪਈਏ ਜਿਹੜੀ ਮਿੱਤਰੋ ਇਹ ਤੂੜੀ ਵੈਗੀ ਆ ਜੀ। 300, 200, ਪਤਾ ਨਹੀਂ ਯਾਰ ਘੱਟ ਤੋਂ ਘੱਟ ਰੇਟ ਕਿੰਨਾ ਰਿਹਾ ਸੀ ਬਾਈ, ਕਮੈਂਟ ਜ਼ਰੂਰ ਕਰਿਓ ਯਾਰ। ਘੱਟ ਤੋਂ ਘੱਟ ਰੇਟ ਜਿਹੜਾ ਕਿੰਨਾ ਰਿਹਾ ਸੀ ਸ਼ੁਰੂ ਵਾਲੇ ਦੋ ਨਗ ਜਿਹੜੇ ਘੱਟ ਰਹੇ ਸੀਗੇ ਹਨਾ, 200 ਪਤਾ ਨਹੀਂ 70 ਸੀ ਕਿ ਨੇੜ ਤੇੜ ਸੀਗੇ ਇੱਥੇ। 1, 2, 3, 3, 6, 7, 8 ਨਗ ਰਹਿ ਗਏ ਬਾਈ। ਆਜੋ ਕਰਾ ਦਿਓ ਵਾਲੀ ਟਰਾਲੀ।
ਨਹੀਂ ਹੈਗਾ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 270 ਰੁਪਏ। ਪੰਜ ਨਹੀਂ ਜਾਓਗੇ ਜੀ। 75, 80, 85, 90, 95, 300, 5, 305 ਬੋਲਾਂਗੇ ਨਾ। 10, 310 ਬੋਲਦਾ ਕੋਈ? ਚੱਲ ਬਈ ਜੱਗੇ ਦੀ।
ਲੈ ਬਾਈ, ਇਹ ਹੋ ਗਈ 300 ਤੇ 10 ਰੁਪਈਏ ਹਨਾ। ਤੂੜੀ ਵਧੀਆ ਸੀ, ਕੁਆਲਿਟੀ ਵਧੀਆ ਸੀ। ਬਾਕੀ ਨਾ ਕਈ ਵਾਰੀ ਯਾਰ ਪੰਡਾਂ ਉੱਚੀਆਂ ਹੁੰਦੀਆਂ, ਤੂੜੀ ਦੀ ਕੁਆਲਿਟੀ ਨਹੀਂ ਵਿਖਾਈ ਜਾਂਦੀ ਹਨਾ ਹਰੇਕ। ਤੇ ਆਹ ਵੇਖਦੇ ਆਂ ਬਾਈ, ਬਾਕੀ ਤੂੜੀ ਇਹ ਨੀਵੀਆਂ ਹੀ ਆ।
ਮੰਡੀ ਵਾਲੇ ਤੇ ਤਲਾ ਲਗੇ। ਮੰਡੀ ਵਾਲੇ ਤੇ ਉਹ ਆ ਇੱਧਰ ਲੈਣੀ ਨਹੀਂ ਆ ਤਾਂ ਸੀ ਮਾਮਾ ਤਾਂ ਫਸਦੇ। ਕਿਹਦੀ ਆ? ਅੰਦਰ ਦੀ ਆ, ਅੰਦਰ ਦੀ ਹੈ। ਕਿੰਨੀ ਹੋ ਜੂ ਤੂੜੀ ਤੇ? 13 ਕੁਇੰਟਲ ਹੋਊ ਬਈ। ਬੋਲੋ ਬਈ ਇਹਦੇ ਅੰਦਰ ਦੀ ਤੂੜੀ ਆ 270 ਰੁਪਏ, 70 ਰੁਪਏ। ਸੰਧਵੀਂ ਜਾਏਗਾ। 80 ਰੁਪਏ, 85, 90, 95, 300, 5, 10, 310 ਬੋਲਾਂਗੇ ਨਾ। 310 ਰੁਪਏ ਸੰਧਵੀਂ।
ਇਹ ਹੋ ਗਈ ਬਾਈ 300 ਤੇ 10 ਰੁਪਈਏ। ਚੱਲੀ ਸੰਧਵੀਂ ਟਰਾਲੀ ਬਾਈ। ਸੰਧਵੀਂ ਦਾ ਬਾਈ ਨੇੜੇ ਹੀ ਰਹਿ ਜਾਂਦਾ ਹਨਾ। ਸੰਧਵੀਂ ਦਾ ਕੋਈ ਕਿਰਾਇਆ, ਇਧਰੋਂ ਢਿੱਲਵਾਂ ਦਾ ਕੋਈ ਕਿਰਾਇਆ ਨਹੀਂਗਾ। 1, 2, 3, 4, 5, ਪੰਜ ਨਗ ਰਹਿ ਗਏ ਬਾਈ।
ਡੀਐਸਪੀ ਵਾਲਾ ਨੰਬਰ ਕਹਿੰਦਾ ਫੜਾ ਲਈ।
ਐ ਸਹੀ ਆ ਫਿਰ।
ਕਿਹਦੀ ਆ ਬਾਈ? ਆਪਣੀ ਆਹ ਕਿਹੜੇ ਪਾਸੇ ਦੂਜੀ ਅੰਦਰ ਦੀ ਆ ਬਾਈ।
ਬਾਈ ਤੂੜੀ ਬਾਹਰ ਦੀ ਗਿੱਲੀ ਦੀ ਮਿੱਟੀ ਦੀ ਕਰਾਉਂਦੀ ਆ।
ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਸਾਰੀ। ਆ ਲੈ ਲੈ, ਇੰਨੀ ਕੁ ਹੈਗੀ ਆ। ਕਿੱਥੇ ਲੈਣੀ ਸੀ? ਨਾਨਕਸਰ ਜਾਏਗਾ? 300 ਰੁਪਇਆ ਕਿਰਾਇਆ ਬਾਈ। ਬੋਲੋ ਜੀ। 270 ਰੁਪਏ, 70 ਰੁਪਏ, 270, 75, 80, 85, 90, 290 ਰੁਪਏ। ਬੋਲਾਂਗੇ ਨਾ? 95, 300, 300 ਬੋਲਦਾ ਕੋਈ? ਚੱਲ ਲਿਖ ਨਾਨਕਸਰ ਬਾਈ।
ਚੱਕ ਫਿਰ। ਇਹ 300 ਰੁਪਏ ਹੋ ਗਈ ਬਾਈ। ਯਾਨੀ ਰੇਟ ਯਾਰ ਮੁੱਕ ਦੀ ਗੱਲ ਆ ਵੀ ਐਵਰੇਜ 300 ਹੀ ਚੱਲ ਰਹੀ ਆ ਬਾਈ, ਹਨਾ। ਤੇ ਕਈ ਵਾਰੀ ਕੁਆਲਿਟੀ ਡਾਊਨ ਆ ਜੇ ਜ਼ਿਆਦਾ ਹੀ, ਉਹਦਾ ਕੋਈ ਫਰਕ ਪੈ ਜਾਂਦਾ। ਹਰਜਿੰਦਰ ਖੋਸਾ ਵੀਰ ਕੀ ਹਾਲ ਚਾਲ ਹੈ? ਬਿੱਟੂ ਟਹਿਲਪੁਰਾ, ਸੁਰਮੁਖ ਸਿੰਘ, ਸਤਨਾਮ ਸਿੰਘ ਵੀਰ ਕੀ ਹਾਲ ਚਾਲ ਹੈ ਜੀ? ਆ 205 ਬਾਈ ਨੇ ਲਿਖਿਆ, ਹੋ ਸਕਦਾ 205 ਰਿਹਾ ਹੋਵੇ ਰੇਟ ਯਾਰ। ਕੋਈ ਸੀਗਾ ਘੱਟ ਯਾਰ ਕਟਰਲੀ ਦਾ ਨਾ, ਭੁੱਲ ਗਿਆ ਮੈਂ ਉਹ। ਫਿਰ ਆਪਾਂ ਦੱਸੀ ਦਾ ਬਾਈ ਵੀ ਇੰਨੇ ਰੇਟ ਤੋਂ ਲੈ ਕੇ ਇੰਨੇ ਤੱਕ ਚੱਲੀ ਆ ਨਾ। ਆ ਬਾਈ ਕੋਪ ਤੇ ਆ ਗਏ ਕਾਲੇ ਲਾ। ਖੜ ਜਾ, ਤੁਹਾਨੂੰ ਡਿਟੇਲ ਚ ਵਿਖਾਉਂਦੇ ਆ, ਰੁਕ ਜਾ। ਹੁਣ ਦੇਖੋ ਬਾਈ।
ਬਾਹਰ ਦੀ ਅੰਦਰ ਦੀ ਬਾਹਰ ਦੀ ਤੂੜੀ ਆ ਜਾਂ ਨਾਲ ਦੀ ਸਾਰੀ।
ਹਾਂ ਹਾਂ, ਮਾੜੀ ਮੋਟੀ ਕਿਤੇ ਹੋ ਸਕਦੀ ਹੈ, ਮਿੱਟੀ ਮੁੱਟੀ ਜਮਾ
ਮੜੀ ਮੂਹਰੋਂ ਵੇਖਣ ਵਾਲੀ ਥੋੜੀ ਮੂਹਰੋਂ
ਦੇਖ ਲੈ ਲੈ
ਉਹ ਜੀ ਲਾਇਆ।
ਥੋੜੀ ਫਰਕ ਆ।
ਲਾਇਆ ਹੁਆ ਬਾਈ ਪੰਜ ਦੀ ਬੋਲ।
ਵੇਖ
ਇਹਦੇ 280 ਰੁਪਏ, 80 ਰੁਪਏ, 280 ਰੁਪਏ, 80 ਰੁਪਏ। ਕਿੱਥੇ ਜਾਣੀ ਬਾਈ? 85, 90, 95, 300।
ਇਹ ਮੂਹਰੋਂ ਵੇਖ ਕੇ ਥੋੜੀ ਮੂਹਰੋਂ ਇਹ
ਬੋਲਾਂਗੇ ਨਾ? ਲੈ ਕੇ ਪੰਜ ਨਹੀਂ ਯਾਰ।
ਲੈ ਬਾਈ, ਇਹ ਹੋ ਗਈ 300 ਰੁਪਈਏ ਬਾਈ। ਹੋਰ ਭਰਾ ਕੀ ਹਾਲ ਆ ਬਾਈ? ਠੀਕ ਆ?
ਠੀਕ ਆ ਜੀ, ਠੀਕ ਆ।
ਇਹ 300 ਰੁਪਈਏ ਗਈ ਆ ਯਾਰ। ਇੱਕ ਪੰਡ ਚ ਨਾ ਥੋੜਾ ਹੈ ਚੱਕਰ। ਬਾਕੀ ਹੁਣ ਇੱਕ ਪੰਡ ਚ ਜਾਂ ਕਿੰਨੇ ਜਾਂ ਕੀ ਹਿਸਾਬ ਆ। ਲੈ ਬਾਈ, 1 2 3 4 ਨਗ ਰਹਿ ਗਏ ਬਾਈ ਸਾਹਮਣੇ। ਆ ਜਾਓ ਕਰਾਂ ਦੀ ਬਾਈ। ਓਏ ਹੋਏ, ਕੰਮ ਚੱਲ ਵੀ ਪਿਆ।
75 ਰੁਪਏ, 80 ਰੁਪਏ, 85, 90 ਰੁਪਏ, 95, 300 ਰੁਪਇਆ। 300 ਬੋਲਾਂਗੇ ਨਾ? ਗਊਸ਼ਾਲਾ 300 ਰੁਪਏ।
ਗਊਸ਼ਾਲਾ 300 ਰੁਪਈਏ, 300 ਰੁਪਈਏ ਇਹ ਵੈਗੀ ਬਾਈ। ਜਿਆਦੇ ਜਿਹੜੀ ਤੂੜੀ ਆ ਗਊਸ਼ਾਲਾ ਵਾਲੇ ਬਾਊ ਜੀ ਲੈ ਰਹੇ ਆ ਹਨਾ ਅੱਜ, ਤੇ ਕਿਉਂਕਿ ਉਹਦੇ ਨਾਲ ਰੇਟ ਵੀ ਬਣ ਜਾਂਦਾ ਚਲੋ, ਤੇ 300 ਤੱਕ ਬੋਲੀ ਦੇ ਦਿੰਦੇ ਆ। ਜੇ ਕੋਈ ਗਾਹਕ ਖੜਾ ਹੋਵੇ 300 ਤੋਂ ਵੱਧ ਜਾਂਦਾ, ਫਿਰ ਅਗਲਾ ਲੈ ਜਾਂਦਾ ਹਨਾ। ਇੰਨੇ ਨਾਲ ਰੇਟ ਜਾ ਚਲੋ ਮਾੜਾ ਮੋਟਾ ਜਿੰਨਾ ਵੀ ਹੈਗਾ ਬਣ ਜਾਂਦਾ ਤੇ ਤੂੜੀ ਵੀ ਵਿਕ ਜਾਂਦੀ ਬਾਈ।
ਹਾਂ, ਇਹਦੇ 280 ਰੁਪਏ, 80 ਰੁਪਏ ਲਿਫਾਫੇ ਦੀ ਆਈ ਤੂੜੀ ਆਈ ਨਿਕਲੂਗੀ। 280 ਰੁਪਏ, 80 ਰੁਪਏ ਬੋਲਣਾ ਬਾਈ ਨੇ।
ਲੈ ਬਾਈ, ਇਹ ਹੋ ਗਈ 280 ਰੁਪਈਏ। ਹੋਰ ਬਈ ਠਾਣੇ ਖਾਈਏ ਮਖਾਣੇ। ਇੱਕ ਦੋ ਦੋ ਨਗ ਰਹਿ ਗਏ ਬਾਈ, ਲਾਸਟ ਨਗ ਰਹਿ ਗਏ। ਤੇ ਪ੍ਰਿਤਪਾਲ ਕਹਿੰਦੇ ਢਿੱਲੋਂ ਸਾਹਿਬ ਕੀ ਹਾਲ ਚਾਲ ਆ ਬਾਈ, ਨੰਬਰ ਪਾਤਾ ਸੀ ਗਰੁੱਪ 'ਚ ਬਾਈ। ਨੰਬਰ ਨਾ ਯਾਰ ਕੱਲ ਨਾ ਮੈਂ ਥੋੜਾ ਜਿਹਾ ਮੈਨੂੰ ਫੋਨ ਆ ਗਿਆ ਸੀ ਬਾਹਰੋਂ, ਉਹਦੇ ਕਰਕੇ ਨਾ ਤੁਹਾਨੂੰ ਪਤਾ ਨਹੀਂ ਵੀ ਜਦੋਂ ਬਾਹਰੋਂ ਫੋਨ ਆ ਜੇ 2.5 ਘੰਟੇ, 3 ਘੰਟੇ, 4 ਘੰਟੇ ਪਤਾ ਹੀ ਨਹੀਂ ਕਿੰਨੇ ਲੱਗ ਜਾਂਦੇ ਆ, ਭੁੱਲ ਜਾਈਦਾ ਬਾਈ ਯਾਰ। ਅੱਜ ਪਾਉਂਗਾ।
ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। 270 ਰੁਪਏ, 70 ਰੁਪਏ, 270 ਬੋਲਾਂਗੇ ਨਾ। 270 ਰੁਪਏ ਬਾਈ ਗਊਸ਼ਾਲਾ।
ਲੈ ਬਾਈ, ਇਹ ਗਈ ਗਊਸ਼ਾਲਾ 270 ਰੁਪਈਏ। ਇੱਥੇ ਕੀ ਹੋ ਜਾਂਦਾ ਜਦੋਂ ਮੰਨ ਲਓ ਰੇਟ 270 ਗਊਸ਼ਾਲਾ ਤੇ ਰਹਿ ਜਾਂਦਾ ਵੀਰੋ, 270 ਬਾਊ ਨੇ ਰੇਟ ਧਰਿਆ ਹੋਊਗਾ, ਉਦੋਂ ਬਾਅਦ ਕੋਈ ਬੋਲਿਆ ਨਹੀਂ, ਜੇ ਗਾਹਕ ਹੋਵੇ ਬਾਈ ਉੱਥੇ ਰੇਟ ਟਿਕ ਜਾਂਦਾ ਨਾ। ਤੇ ਆ ਤੂੜੀ ਬਾਈ ਹੈ ਵਧੀਆ, ਰੰਗ ਵਧੀਆ, ਥੋੜੀ ਜਿਹੀ ਬਰੀਕ ਹੈ। ਲਓ
ਅੰਦਰ ਦੀ ਤੂੜੀ ਬੋਲੋ ਜੀ। 270 ਰੁਪਏ, 70 ਰੁਪਏ, 270 ਰੁਪਏ। ਹਾਂ ਬੋਲਣਾ ਬਾਈ। 270 ਰੁਪਏ
ਬਸ। ਲੈ ਬਈ ਇਹਦੇ ਨਾਲ ਵੀ, ਇਹ ਤੂੜੀ ਨਾਲ ਵੀ ਉਵੇਂ ਹੀ ਹੋ ਗਿਆ 270। ਕਿਵੇਂ ਆ ਹੋਰ ਕਾਕੂ? ਆ ਗਏ ਬਾਬਾ ਫਰੀਦ ਤੋਂ ਹੈ। ਇਹ ਬਈ ਆਪਣੇ ਪਿੰਡੋਂ ਮੁੰਡੇ ਸੇਵਾ ਕਰਨ ਜਾਂਦੇ। ਕਿੰਨੇ ਵਜੇ ਉੱਠ ਖੜਦਾ ਬਾਈ ਯਾਰ ਸਵੇਰੇ?
ਬਾਬਾ ਠਾਉਣ ਵਾਲਾ। ਮੇਰੀ ਗੱਲ ਸੁਣੀ, ਅੱਜ ਟਰਾਲੀਆਂ ਘੱਟ ਨਹੀਂ?
ਨਹੀਂ ਵੇਖ ਗਈਆਂ।
ਕਿੰਨੇ ਨਗ ਆਏ ਆ?
ਘੱਟੋ ਘੱਟ ਸੀ ਗਿਆ 10 11 ਨਗ, 12 ਹੀ ਹੋਣਗੇ। ਬਹੁਤ ਆ ਇੰਨੀ ਤੂੜੀ ਆਈ ਹੈ ਇੰਨੇ ਰੇਟ ਤੇ ਥੋੜੀ ਹੈ।
ਅੱਜ ਰੇਟ ਕੀ ਹੈ?
ਅੱਜ 320 ਸਿਰਾ ਗਿਆ, ਵੈਸੇ ਵਿਕੀ ਜਿਹੜੀ ਆਉਣ 300 ਨੂੰ ਜ਼ਿਆਦਾ ਵਿਕੀ ਹੈ ਤੂੜੀ।
ਠੀਕ ਹੈ, ਹੋਰ
ਸਹੀ ਔਨ ਐਵਰੇਜ। ਵਧੀਆ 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 ਸੈੱਟ ਆ ਯਾਰ। ਮੋਟਰਸਾਈਕਲ ਲਾਉਣਾ ਕਦੋਂ ਲਿਆਵਾਂ? ਵਿਹਲਾ ਹੀ ਅੱਜ?
ਕੱਲ ਨੂੰ ਲੈ ਆਈ। ਅੱਜ ਕੰਮ ਪਿਆ ਯਾਰ ਬਾਬੇ, ਲੇਟ ਹੋ ਗਿਆ।
ਹਾਂ ਚੱਲ ਫਿਰ ਕੱਲ ਨੂੰ ਸਹੀ। ਹੋਰ ਸੁਣਾ ਬਾਈ, ਕਿੰਨੇ ਵਜੇ ਜਾਂਦੇ ਨੇ? 5 ਵਜੇ, 3 ਵਜੇ। ਬੰਦੇ ਮਿਹਨਤੀ ਆ ਬਾਈ ਪੂਰੇ, ਸੇਵਾ ਕਰਦੇ ਵੇਲੋ ਵੀ ਵੀਰਵਾਰ ਨੂੰ, ਜਿੱਦਣ ਵੀਰਵਾਰ ਹੋਵੇ ਤੇ ਡੇਲੀ ਇਹਨਾਂ ਨੇ ਜਾਣਾ ਹੀ ਜਾਣਾ 3 3:30 ਵਜੇ। ਅੱਗੇ ਸਾਡਾ ਗਵਾਂਢੀ ਹੁੰਦਾ ਸੀ ਇਹਨਾਂ ਦੇ ਨਾਲ ਮੋਟੂ, ਤੇ ਮੋਟੂ ਬਾਹਰ ਉੱਠ ਗਿਆ ਯਾਰ। ਬਾਹਰ ਨੇ ਨਾ ਬਹੁਤ ਬੰਦੇ ਜਾਨੀ ਉਹ ਲਿੰਕ ਜਿਹਾ ਘਟਾਤਾ ਯਾਰ। ਅੱਗੇ ਜਾਨੀ ਇਹਨਾਂ ਦਾ ਗਰੁੱਪ 8 8 9 9 ਜਾਣੇ ਜਾਂਦੇ ਹੁੰਦੇ ਸੀ ਸ਼ੁਰੂ ਚ, ਜਦੋਂ ਮੈਂ ਵੇਖਦਾ ਹੁੰਦਾ 10 10 ਜਾਣੇ ਵੀ ਹੁੰਦੇ ਸੀ ਹਨਾ। ਹੌਲੀ ਹੌਲੀ ਇੱਕ ਇੱਕ ਕਰਕੇ ਤੇ ਬਾਹਰ ਜਾਈ ਜਾਂਦੇ ਆ ਜੀ। ਤੇ ਹੁਣ 3 ਜਾਣੇ ਆ, ਪਤਾ ਨਹੀਂ 4 ਜਾਂਦੇ ਆ ਸਵੇਰੇ, ਤੇ ਐਂ ਗਾਂਹ ਦੀ ਗਾਂਹ ਗਰੁੱਪ ਘਟੀ ਜਾਂਦੇ ਆ ਯਾਰ, ਬਾਹਰ ਬੰਦੇ ਜਾਈ ਜਾਂਦੇ। ਚਲੋ ਵਧੀਆ ਗੱਲ ਆ ਵੀ ਕਾਮਯਾਬ ਹੁੰਦੇ ਆ, ਬਾਹਰ ਜਾ ਕੇ ਪੈਸਾ ਕਮਾਉਂਦੇ, ਧੇਲਾ ਕਮਾਉਂਦੇ ਆ। ਪਰ ਜਾਣੀ ਪੰਜਾਬ ਦੇ ਵਿੱਚ ਜਿਹੜੀ ਇੱਧਰ ਗਰੁੱਪ ਆਪਣੇ ਉਹ ਘਟੀ ਜਾਂਦੇ ਆ, ਯਾਨੀ ਲਿੰਕ ਜੇ ਘਟੀ ਜਾਂਦੇ ਆ। ਪਿੰਡਾਂ ਦੇ ਵਿੱਚ ਵੀ ਆਹ ਹਾਲ ਆ। ਸ਼ੁਰੂ 'ਚ ਹੀ ਆਪਾਂ ਗੱਲ ਕਰਕੇ ਹਟੇ ਹਨਾ। ਗੁਰਲਾਬ ਦਿਓਲ ਵੀਰ, ਕੀ ਹਾਲ ਚਾਲ ਹੈ ਜੀ? ਮੇਹਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਭਰਾ। ਸੁਖਚੈਨ ਸਰਾਂ ਬਾਈ, ਕੀ ਹਾਲ ਚਾਲ ਆ? ਮਨਜਿੰਦਰ ਸਾਵਰਾ ਵੀਰ, ਕੀ ਹਾਲ ਚਾਲ ਹੈ ਜੀ? ਤੇ ਸੁਖਵਿੰਦਰ ਸਿੰਘ ਕਲੇ ਤਾਲਾ ਬੱਸੀਆਂ ਵਾਲਾ ਚੇਤੇ ਕਰਦਾ। ਪਲਵੀਰ ਢਿੱਲੋਂ ਵੀਰ ਜੀ, ਤਪਾ ਮੰਡੀ 'ਚ ਕੁਛ ਮਹਿੰਗੀ ਹੈ ਜੀ। ਠੀਕ ਆ ਬਾਈ ਜੀ, ਕਹਿੰਦੇ ਤਪਾ ਮੰਡੀ 'ਚ ਕੀ ਰੇਟ ਆ, ਜਰੂਰ ਦੱਸਿਓ ਬਾਈ। ਬਲਵੀਰ ਸਿੰਘ ਅੱਜ ਭਰਨਗੇ 260 ਨੂੰ। ਇਹ ਕਿਹੜਾ ਏਰੀਆ ਬਾਈ ਜੀ, ਤੁਸੀਂ ਦੱਸਿਆ ਨਾਲ ਕਮੈਂਟ ਜਰੂਰ ਕਰਿਓ ਹਨਾ। ਸਤਨਾਮ ਸਿੰਘ, ਇਸ ਰੇਟ ਤੇ ਤੂੜੀ ਵੇਚਣ ਦਾ ਨਹੀਂ ਫਾਇਦਾ ਜੀ ਸਾਨੂੰ। ਠੀਕ ਹੈ ਜੀ। ਹਰਜਿੰਦਰ ਖੋਸਾ, ਬਿੱਟੂ ਟਹਿਲਪੁਰਾ, ਗੁਰਜੰਟ ਗਿੱਲ, ਸਰਮੁਖ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਤੇ ਸਿਸਟਰ ਰਿਐਕਸ਼ਨ ਭੈਣ ਜੀ ਆਂਦੇ, ਕਹਿੰਦੇ ਵੀਰ ਜੀ ਤੁਹਾਡੀ ਆਵਾਜ਼ ਤੇ ਕੇਵਲ ਅੰਕਲ ਦੀ ਆਵਾਜ਼ ਮਿਲਦੀ ਜੁਲਦੀ ਹੈ। ਠੀਕ ਹੈ ਜੀ। ਲੁਧਿਆਣੇ ਦਾ ਕੀ ਰੇਟ ਹੈ ਵੀਰ ਜੀ, ਪਤਾ ਕਿਸੇ ਨੂੰ? ਲੁਧਿਆਣੇ ਦਾ ਰੇਟ ਨਹੀਂ ਬਾਈ ਜੀ ਪਤਾ ਆਪਾਂ ਨੂੰ। ਬਾਕੀ ਗੁੱਡ ਮਾਰਨਿੰਗ, ਸਾਰੇ ਵੀਰ ਭਰਾ ਬੁਲਾਈ ਜਾਂਦੇ ਆ, ਸਾਰਿਆਂ ਨੂੰ ਬਹੁਤ ਬਹੁਤ ਗੁੱਡ ਮਾਰਨਿੰਗ ਜੀ ਹਨਾ। ਤੇ ਆਹੀ ਰੇਟ ਮਿੱਤਰੋ ਜਿਹੜੇ ਚੱਲੇ ਆ ਜੀ ਅੱਜ 300 ਦੇ ਨੇੜੇ ਤੇੜੇ ਐਵਰੇਜ। ਤੇ ਸ਼ੇਰੂ ਵਿਖਾਈ ਆ ਤੁਹਾਨੂੰ ਅੱਜ, ਸ਼ੇਰੂ ਲਿਆਂਦਾ, ਪਰ ਸ਼ੇਰੂ ਤਾਂ ਡੇਲੀ ਲਿਆਈਦਾ ਯਾਰ, ਕਦੇ ਕਦੇ ਨਾ ਜਦ ਸਬਜ਼ੀ ਮੰਡੀ ਦੀ ਵੀਡੀਓ ਰਿਕਾਰਡ ਕਰਨੀ ਉਦੋਂ ਉੱਧਰ ਬੰਨ੍ਹ ਦਈਦਾ, ਤੇ ਤਾਂ ਕਰਕੇ ਵੀਰੋ ਚੱਕਰ ਪੈ ਜਾਂਦਾ, ਨਹੀਂ ਤਾਂ ਆਹ ਖੜਾ ਆਪਣਾ ਸ਼ੇਰੂ। ਯਾਰ ਥੋੜੇ ਥੋੜੇ ਵਲੌਗ ਜੇ ਪਾਉਣ ਨੂੰ ਇਹਦਾ ਬਹੁਤ ਜੀ ਕਰਦਾ ਸ਼ੇਰੂ ਦੇ। ਇਹ ਮੈਂ ਕੀ ਹਰਕਤਾਂ ਕਰਦਾ, ਕਿਵੇਂ ਰਹਿੰਦਾ ਇਹ, ਮੇਰਾ ਜੀ ਜਿਹਾ ਕਰਦਾ ਹੁੰਦਾ ਇਹਦੇ ਵਲੌਗ ਪਾਉਣ ਨੂੰ, ਪਰ ਮੈਂ ਪਾਏ ਨਹੀਂ ਯਾਰ ਕਦੇ। ਮੈਨੂੰ ਆਪ ਨੂੰ ਜੀ ਕਰਦਾ ਬਣਾਉਣ ਨੂੰ, ਪਰ ਪਾਉਣ ਨੂੰ ਜੀ ਨਹੀਂ ਕਰਦਾ। ਓਏ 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 ਓਏ, ਨਾ ਪੁੱਤ। ਕੁੱਤਿਆਂ ਨਾਲ ਮੇਰਾ ਇੰਨਾ ਕੁ ਪਿਆਰ ਆ ਬਾਈ ਹਨਾ, ਮੇਰਾ ਕਦੇ ਕਦੇ ਜੀ ਜਿਹਾ ਕਰਦਾ ਹੁੰਦਾ ਵੀ ਮੈਂ ਨਾ ਕੁੱਤਿਆਂ ਵਾਲਾ ਚੈਨਲ, ਡੌਗ ਵਾਲਾ ਚੈਨਲ ਜਾਣੀ ਅੱਡ ਬਣਾ ਲਾਂ ਯਾਰ, ਤੇ ਉਹਦੇ ਤੇ ਨਾ ਜਾਣੀ ਐਨ ਘੈਂਟ ਘੈਂਟ ਸ਼ਾਟ ਲੈ ਕੇ, ਕਿਉਂਕਿ ਆਪਣਾ ਦਿਲੋਂ ਪਿਆਰ ਆ ਜਾਨਵਰਾਂ ਨਾਲ, ਕਿਸੇ ਵੀ ਨਾਲ ਵੀ ਇੱਕ ਚੈਨਲ ਅੱਡ ਜਾਨਵਰਾਂ ਵਾਲਾ ਹੀ ਹੋਵੇ ਤਾਂ ਚਲੋ ਸਬਜ਼ੀ ਮੰਡੀ ਦੇ ਰੇਟ, ਫਾਰਮਿੰਗ ਦੇ ਰਿਲੇਟਡ ਆ ਗਿਆ। ਤੇ ਕਦੇ ਕਦੇ ਜੀ ਕਰਦਾ ਨਾ, ਪਰ ਫਿਰ ਸੋਚੀਦਾ ਨਾ ਯਾਰ ਵੀ ਜਦੋਂ ਮੈਂ ਥੋੜਾ ਜਿਹਾ ਵੀ ਹੁਣ ਜਿਵੇਂ ਘਰਾਂ ਵਾਲੀ ਬਾਹਰ ਗਈ ਆ, ਫਿਰ ਆਖ ਦਿਆਂਗੇ ਯਾਰ ਆਪਾਂ ਘਰ ਵਾਲੀ, ਫਿਰ ਬਾਹਰ ਜਾਣਾ ਪੈਣਾ, ਉਹ ਸਾਰਾ ਕੁਝ ਛੱਡਣਾ ਪੈਂਦਾ ਨਾ, ਜਿਹੜੀ ਮਿਹਨਤ ਕੀਤੀ ਹੁੰਦੀ ਆਪਾਂ 8 ਮਹੀਨੇ ਦੀ, ਉਧਰ ਚੱਕਰ ਪੈ ਜਾਂਦਾ ਯਾਰ। ਤੇ ਮੈਂ ਜੀ ਬਹੁਤ ਕਰਦਾ ਵੀ ਇਹਨਾਂ ਦੇ ਸੋਹਣੇ ਸੋਹਣੇ ਸ਼ਾਟ ਲੈ ਕੇ ਤੁਹਾਨੂੰ ਵਿਖਾਏ ਜਾਣ ਵੀ ਵੀਡੀਓ ਕਿਵੇਂ ਬਣਦੀ ਐ, ਐਨ ਸਿਰਾ ਕੰਮ। ਕੀ ਹਾਲ ਆ ਬਾਈ, ਹੋ ਠੀਕ ਆ? ਵੀ ਸਿਰਾ ਕੰਮ ਹੋਊਗਾ ਜੇ ਕੀਤਾ ਤਾਂ। ਵੀ ਇਹਨਾਂ ਦੇ ਘੈਂਟ ਘੈਂਟ ਸ਼ਾਟ ਐਨ ਕਈ ਹੁਣ ਜਿਵੇਂ ਵੀਰ ਭਰਾ ਰੱਖੀ ਬੈਠੇ ਜਾਨਵਰ ਹਨਾ, ਬਹੁਤ ਸਿਆਣੇ ਆ, ਸਿਖਾਉਂਦੇ ਇਹਨਾਂ ਨੂੰ, ਆਪਣਾ ਦਿਲੋਂ ਪਿਆਰ ਇਹਨਾਂ ਨਾਲ ਯਾਰ। ਓਏ ਨਾ ਬਈ, ਇਹ ਇੱਕ ਤਾਂ ਜੀ ਤੁਹਾਡਾ ਯਾਰ ਦੋਸਤ ਬਣ ਜਾਂਦਾ ਨਾ, ਤੇ ਇੱਕ ਬਣ ਜਾਂਦਾ ਸਿਕਿਉਰਿਟੀ ਗਾਰਡ, ਤੇ ਨਾ ਤਾਂ ਤੁਹਾਨੂੰ ਕੋਈ ਮੁੜ ਕੇ ਹੱਥ ਲਾ ਸਕੇ ਛੇਤੀ, ਜੇ ਇਹੋ ਜਿਹਾ ਮਤਲਬ ਤੁਸੀਂ ਰੱਖ ਲਿਆ ਕੋਲੇ। ਤੇ ਇੱਕ ਹੁੰਦਾ ਸਭ ਤੋਂ ਵਧੀਆ ਯਾਰ।
ਇਹਨਾਂ ਵਰਗਾ ਯਾਰ ਹੈ ਨਹੀਂ ਕੋਈ ਯਾਰ, ਮੋਹ ਪਿਆਰ ਪੈ ਜਾਂਦਾ। ਨਿੰਦਰ ਮਾਨਕ ਟਰੱਕ ਵੀਰ ਕੀ ਹਾਲ ਚਾਲ, ਰਣਜੋਤ ਸੰਧੂ ਬਾਈ ਕੀ ਹਾਲ ਚਾਲ। ਠੀਕ ਆ ਭਰਾਵੋ, ਮਿਲਦੇ ਆਂ ਬਾਈ। ਤੇ ਸਬਜ਼ੀ ਮੰਡੀ ਨਾ ਹਟ ਜਾ ਪੁੱਤ, ਹਟ ਜਾ। ਸਬਜ਼ੀ ਮੰਡੀ ਦੀ ਵੀਡੀਓ ਆਪਾਂ ਬਣਾਵਾਂਗੇ ਬਾਈ ਹਨਾ, ਤੇ ਉਹਦੇ 'ਚ ਆਪਾਂ ਰੇਟ ਰੂਟ ਵਿਖਾਵਾਂਗੇ ਤੁਹਾਨੂੰ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਆਪਣੀ। ਨਾ ਓਏ ਪੁੱਤ, ਆ ਬਹਿ ਜਾ ਉਰੇ ਆ।